ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਵਾਲਿਓ, ਤੁਹਾਡੇ ਨਾਲ ਇੱਕ ਛੋਟੀ ਜਿਹੀ ਵਿਚਾਰ ਕਰਨੀ ਆ। ਵਿਚਾਰ ਕਰਨੀ ਆਪਾਂ ਗਿਆਨੀ ਬੂਟਾ ਸਿੰਘ ਜੀ, ਜਿਹੜੇ ਕਿ ਸੋਸ਼ਲ ਮੀਡੀਆ ਤੇ ਬੜੇ ਛਾਏ ਹੋਏ ਆ, ਜਿਨ੍ਹਾਂ ਦਾ ਕੰਮ ਆ ਵੀ ਸਿੱਖ ਕੌਮ ਦੇ ਵਿੱਚੋਂ ਕੋਈ ਵੀ ਇਨਸਾਨ ਚੰਗੀ ਗੱਲ ਕਰੇ, ਉਹਨਾਂ ਨੇ ਚੰਗੀ ਗੱਲ ਨੂੰ ਨਹੀਂ ਬੜ੍ਹਾਵਾ ਦੇਣਾ, ਉਹਨਾਂ ਨੇ ਉਹਦੀ ਨੈਗੇਟਿਵਿਟੀ ਨੂੰ ਚੱਕ ਕੇ ਤੇ ਦੁਨੀਆ ਵਿੱਚ ਫੈਲਾਉਣੀ ਆ, ਜਿਹਨੂੰ ਕਿਹਾ ਜਾਂਦਾ ਵੀ ਆਪਣਾ ਝੱਗਾ ਚੱਕੋ ਤੇ ਆਪਣਾ ਢਿੱਡ ਨੰਗਾ ਕਰੋ। ਤੇ ਪਹਿਲਾਂ ਆਪ ਸੰਗਤਾਂ ਉਹਨਾਂ ਦੀ ਮਾੜੀ ਜੋ ਵੀਡੀਓ ਉਹਨਾਂ ਨੇ ਪਾਈ ਆ, ਉਹਦਾ ਤੁਸੀਂ ਟਾਈਟਲ ਦੇਖੋ ਵੀ ਬੰਦੇ ਨੇ ਕਿੱਦਾਂ ਦਾ ਟਾਈਟਲ ਪਾਇਆ। ਟਾਈਟਲ ਦੇਖ ਲਿਆ ਵੀ ਇਹ ਟਾਈਟਲ ਤੇ ਲਿਖਿਆ ਹੋਇਆ, ਅੰਮ੍ਰਿਤਪਾਲ ਦਾ ਟੱਬਰ ਲੁਕੋ ਰਿਹਾ ਕਰਤੂਤਾਂ, ਸਿੱਖ ਬਾਣੇ ਨੂੰ ਲਾਤੀ ਲਾਜ। ਚਲੋ ਠੀਕ ਆ ਵੀ ਇਸ ਬੰਦੇ ਨੇ ਆਪਣੀ ਮੱਤ ਮੁਤਾਬਕ ਚਲੋ ਵਧੀਆ ਬੋਲਿਆ, ਨਾ ਤਾਂ ਆਪਾਂ ਇਹਦੇ ਹਮਾਇਤੀ ਆ ਤੇ ਨਾ ਹੀ ਆਪਾਂ ਅੰਮ੍ਰਿਤਪਾਲ ਦੇ ਹਮਾਇਤੀ ਆ। ਆਪਾਂ ਗੱਲ ਕਰਨੀ ਆ ਖਰੀ ਦੀ। ਵੀ ਮੈਂ ਇੱਕ ਗੱਲ ਇਹਦੇ ਵਿੱਚੋਂ ਸੁਣੀ ਵੀ ਕਹਿੰਦੇ ਅੰਮ੍ਰਿਤਪਾਲ ਦਾ ਜਿਹੜਾ ਭਾਈ ਆ ਵੀ ਉਹ ਨਸ਼ੇ ਦੇ ਵਿੱਚ ਪੋਜ਼ਿਟਿਵ ਪਾਇਆ ਗਿਆ, ਵੀ ਉਹ ਨਸ਼ਾ ਕਰਦਾ ਹੈ। ਚਲੋ ਕਰਦਾ ਹੋਊਗਾ, ਉਹਦੀ ਆਪਣੀ ਲਾਈਫ ਆ, ਕਰਦਾ ਹੋਊਗਾ। ਪਰ ਜਿੱਥੋਂ ਤੱਕ ਮੈਂ ਸਮਝੀ ਗੱਲ ਵੀ ਜੇ ਅੰਮ੍ਰਿਤਪਾਲ ਦਾ ਭਾਈ ਨਸ਼ਾ ਕਰਦਾ, ਕੀ ਅੰਮ੍ਰਿਤਪਾਲ ਨਸ਼ਾ ਕਰਦਾ ਹੈ? ਸਾਡਾ ਸਵਾਲ ਹੈ। ਦੂਜੀ ਗੱਲ, ਆਪਾਂ ਕਿਸੇ ਨੂੰ ਨਸ਼ਾ ਕਰਨ ਤੋਂ, ਜੇ ਕੋਈ ਬੰਦਾ ਨਸ਼ਾ ਕਰਦਾ, ਉਹਨੂੰ ਆਪਾਂ ਰੋਕ ਸਕਦੇ ਹਾਂ ਵੀ ਭਾਈ ਤੂੰ ਇਹ ਗਲਤ ਕੰਮ ਨਾ ਕਰ। ਅੱਗੇ ਮੰਨਣਾ ਉਸ ਗੱਲ ਨੂੰ, ਨਾ ਮੰਨਣਾ ਨਸ਼ਾ ਕਰਨ ਵਾਲੇ ਦੀ ਸੋਚ ਹੈ। ਵੀ ਹੋ ਸਕਦਾ ਹੈ ਵੀ ਅੰਮ੍ਰਿਤਪਾਲ ਨੇ ਉਹਨੂੰ ਕਿਹਾ ਹੋਵੇ ਵੀ ਭਾਈ ਤੂੰ ਇਹ ਗਲਤ ਕੰਮ ਨਾ ਕਰ, ਇਹਦਾ ਕਿਸੇ ਕੋਲ ਕੋਈ ਪ੍ਰੂਫ ਨਹੀਂ। ਰਹੀ ਗੱਲ ਵੀ ਉਹ ਕਰਤੂਤਾਂ ਲੁਕੋ ਰਹੇ ਆ, ਕੋਈ ਲੁਕੋ ਰਹੇ ਹੋਣਗੇ, ਉਹਨਾਂ ਨਾਲ ਵੀ ਆਪਾਂ ਕੀ ਲੈਣਾ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵੀ ਜੇ ਇੱਕ ਪਰਿਵਾਰ ਦੇ ਵਿੱਚ ਇੱਕ ਬੰਦਾ ਗਲਤ ਹੈ ਤੇ ਉਸ ਗਲਤ ਬੰਦੇ ਦਾ ਸਾਰਾ ਇਲਜ਼ਾਮ ਇੱਕ ਜਿਹੜਾ ਬੰਦਾ ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ ਹੈ ਵੀ ਉਸ ਦੇ ਸਿਰ ਮੜ੍ਹਨਾ, ਤੇ ਇਹ ਮੈਨੂੰ ਵਧੀਆ ਨਹੀਂ ਲੱਗਦਾ। ਹੁਣ ਜਿਵੇਂ ਦੇਖੋ ਵੀ ਆਪਾਂ ਕਹੀਏ ਵੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਸੁਪੁੱਤਰ ਬਾਬਾ ਸ਼੍ਰੀ ਚੰਦ ਨੂੰ ਸਮਝਾਇਆ ਹੋਣਾ, ਉਹ ਨਹੀਂ ਸਮਝਿਆ। ਬਾਬੇ ਨਾਨਕ ਨੇ ਕਿਹਾ ਵੀ ਚੱਲ ਠੀਕ ਹੈ, ਤੂੰ ਆਪਣਾ ਕਰਮ ਕਰ, ਮੈਂ ਆਪਣਾ ਕਰਮ। ਮੈਂ ਕੋਈ ਤੁਲਨਾ ਨਹੀਂ ਕਰ ਰਿਹਾ ਬਾਬੇ ਨਾਨਕ ਨਾਲ, ਇਸ ਗੱਲ ਨੂੰ ਨੈਗੇਟਿਵ ਵਿੱਚ ਨਾ ਲੈ ਜਿਓ, ਗਲਤ ਪਾਸੇ ਨਾ ਲੈ ਜਿਓ ਵੀ ਮੈਂ ਤੁਲਨਾ ਕਰ ਰਿਹਾ, ਮੈਂ ਇੱਕ ਉਦਾਹਰਨ ਦੇ ਰਿਹਾ। ਦੂਜੀ ਗੱਲ, ਮੈਂ ਗਿਆਨੀ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੱਦਣ ਭਾਈ ਅੰਮ੍ਰਿਤਪਾਲ ਸਿੰਘ ਨੇ ਕਈ ਹਜ਼ਾਰਾਂ ਬੰਦਿਆਂ ਨੂੰ ਗੁਰੂ ਦੇ ਲੜ ਲਾਇਆ, ਅੰਮ੍ਰਿਤ ਦੀ ਦਾਤ ਜਿਨ੍ਹਾਂ ਨੇ ਉਹਦੇ ਵਿਚਾਰਾਂ ਨੂੰ ਸੁਣ ਕੇ ਲਈ, ਜਿਨ੍ਹਾਂ ਨੇ ਗੁਰੂ ਦਾ ਬਾਣਾ ਪਾਇਆ, ਵੀ ਉਹਨੇ ਕਿਤੇ ਇਸ ਗੱਲ ਦੀ ਤਾਰੀਫ ਕੀਤੀ? ਮੈਂ ਨਹੀਂ ਸੁਣੀ ਵੀ ਉਹਨਾਂ ਨੇ ਕੋਈ ਤਾਰੀਫ ਕੀਤੀ ਹੋਵੇ। ਜੇ ਕੀਤੀ ਹੋਵੇ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਜ਼ਰੂਰ ਸ਼ੇਅਰ ਕਰੋ, ਜਿਹੜੇ ਵੀਰ ਸੁਣਦੇ ਆ।
ਮੇਰਾ ਇਹ ਸਵਾਲ ਆ ਵੀ ਉਹਨਾਂ ਨੇ ਕਿਉਂ ਨਹੀਂ ਇਹ ਤਾਰੀਫ ਕੀਤੀ? ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਵੀ ਆਪਾਂ ਵੇਖਦੇ ਆ, ਮੈਂ ਜਦੋਂ ਵੀ ਸੋਸ਼ਲ ਮੀਡੀਆ ਤੇ ਇਸ ਗਿਆਨੀ ਬੂਟਾ ਸਿਉਂ ਦੀਆਂ ਗੱਲਾਂ ਬਾਤਾਂ ਨੂੰ ਸੁਣਦਾ ਤੇ ਮੈਂ ਕਈ ਵਾਰ ਬੜਾ ਹੈਰਾਨ ਹੁੰਨਾ ਵੀ ਇੱਕ ਆਪਣੇ ਸਰੀਰ ਤੇ ਧਰਮ ਦਾ ਬਾਣਾ ਪਾ ਕੇ ਤੇ ਉਸੇ ਧਰਮ ਨੂੰ ਭੰਡਣਾ, ਉਸੇ ਧਰਮ ਦੇ ਜਿਹੜੇ ਕੋਈ ਪ੍ਰਚਾਰਕ ਨੇ ਚੰਗੇ, ਵੀ ਤੁਸੀਂ ਧਰਮ ਦੇ ਵਿੱਚ ਠੀਕ ਹੈ ਵੀ ਗਲਤ ਕਰਮ ਹਰੇਕ ਧਰਮ 'ਚ ਹੁੰਦਾ, ਆਪਾਂ ਇਹ ਨਹੀਂ ਕਹਿੰਦੇ, ਪਰ ਜਿਹੜੀ ਇੱਕ ਗੱਲ ਦੇ ਮਗਰੀ ਪੈ ਜਾਣਾ ਵੀ ਸਾਡੇ ਸਿੱਖਾਂ ਨੇ ਆਹ ਕਰਤਾ, ਸਾਡੇ ਸਿੱਖਾਂ ਨੇ ਆਹ ਕਰਤਾ। ਸਿੱਖ ਕੌਮ ਵਿੱਚ ਇਦਾਂ ਦੀਆਂ ਬੜੀਆਂ ਗੱਲਾਂ ਨੇ ਜਿਹਦੇ ਕਰਕੇ ਸਿੱਖ ਕੌਮ ਤੇ ਬੜੀਆਂ ਲੱਜਾਂ ਲੱਗਦੀਆਂ ਨੇ, ਜਿਹਦੇ ਵਿੱਚ ਸਿੱਖ ਕੌਮ ਦੇ ਪਾਏ ਹੋਏ ਬਾਣੇ ਤੇ ਦਾਗ ਲੱਗਦੇ ਨੇ। ਪਰ ਮੈਂ ਕਿਤੇ ਜਿਹੜਾ ਵੀ ਕੋਈ ਇਸ ਸ੍ਰਿਸ਼ਟੀ ਵਿੱਚ, ਇਸ ਧਰਤੀ ਤੇ ਕੋਈ ਬੰਦਾ ਚੰਗਾ ਕਰਮ ਕਰਦਾ ਤੇ ਮੇਰੀ ਸੋਚ ਇਹ ਹੈ ਵੀ ਸਾਂਝ ਕੀਜੈ ਗੁਣੈ ਕੇਰੀ ਛੋਡ ਅਵਗੁਣ ਚੱਲੀਐ। ਉਹਦੇ ਅਵਗੁਣਾਂ ਨੂੰ ਛੱਡੋ, ਪਰ ਠੀਕ ਹੈ ਵੀ ਦੁਨੀਆ ਨੂੰ ਦੱਸੋ, ਇਹ ਨਹੀਂ ਮੈਂ ਕਹਿੰਦਾ ਵੀ ਦੱਸੋ ਨਾ, ਉਹਦਾ ਵਿਰੋਧ ਵੀ ਕਰੋ, ਕਰਨਾ ਚਾਹੀਦਾ। ਪਰ ਦੂਜਾ ਪੱਖ ਇਹ ਵੀ ਹੈ ਵੀ ਜੇ ਬੰਦਾ ਗਲਤ ਬੰਦਾ ਕੋਈ ਚੰਗਾ ਕੰਮ ਕਰਦਾ ਹੈ ਤੇ ਉਹਦੇ ਚੰਗੇ ਦੀ ਵੀ ਪ੍ਰਸ਼ੰਸਾ ਕਰੋ, ਉਹਦੇ ਚੰਗੇ ਦਾ ਆਦਰ ਕਰੋ, ਉਹਨੂੰ ਕਹੋ ਵੀ ਆਹ ਤੂੰ ਚੰਗਾ ਕੀਤਾ। ਇਹ ਨਹੀਂ ਵੀ ਬੰਦਾ ਚੰਗਾ ਵੀ ਕਿਤੇ ਕਰ ਰਿਹਾ ਪਰ ਉਹਦੇ ਚੰਗੇ ਨੂੰ ਪਾਸੇ ਕਰਕੇ ਤੇ ਹਰ ਵੇਲੇ ਉਸੇ ਬੰਦੇ ਨੂੰ ਵੀ ਇਹਨੇ ਆਹ ਕਰਤਾ, ਇਹਨੇ ਆਹ ਕਰਤਾ, ਇਹਨੇ ਆਹ ਕਰਤਾ। ਜੇ ਅੰਮ੍ਰਿਤਪਾਲ ਸਿੰਘ ਦਾ ਭਾਈ ਨਸ਼ਾ ਕਰਦਾ ਹੈ, ਨਸ਼ੇ ਦੇ ਵਿੱਚ ਉਹ ਪਾਇਆ ਗਿਆ ਜਾਂ ਉਹਨੇ ਜੋ ਵੀ ਪੈਸਾ ਟਕਾ ਇੱਧਰ ਉੱਧਰ ਕੀਤਾ, ਉਹ ਨਸ਼ੇ ਦੇ ਵਿੱਚ ਐਂਟਰ ਕੀਤਾ ਗਿਆ ਵੀ ਇਹ ਬੰਦੇ ਨੇ ਨਸ਼ਾ ਖਰੀਦਿਆ, ਜਾਂ ਕਿਵੇਂ ਵੀ ਲਾ ਲਓ ਤੁਸੀਂ, ਵੀ ਉਹ ਬੰਦੇ ਨੂੰ ਉਸ ਗੱਲ ਵਿੱਚ ਫਿੱਟ ਕਰਤਾ ਵੀ ਇਹ ਬੰਦਾ ਕਰਦਾ ਹੋਊ। ਆਪਾਂ ਇਹ ਨਹੀਂ ਕਹਿੰਦੇ ਵੀ ਕਰਦਾ ਨਹੀਂ ਹੋਣਾ, ਕਰਦਾ ਹੋਊਗਾ, ਕਿਉਂਕਿ ਆਪਾਂ ਕੋਈ ਬਾਹਲਾ ਨੇੜਿਓਂ ਨਹੀਂ ਆਪਣੇ ਵੀ ਆਪਾਂ ਉਹਦੀ ਤਾਰੀਫ ਕਰੀਏ ਜਾਂ ਉਹਦੇ ਹੱਕ 'ਚ ਬੋਲੀਏ, ਕਰਦਾ ਹੋਊ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵੀ ਜੇ ਅੰਮ੍ਰਿਤਪਾਲ ਸਿਉਂ ਦਾ ਭਾਈ ਇੱਦਾਂ ਦੇ ਕਰਮ ਕਰਦਾ ਤੇ ਉਹਦਾ ਜਿਹੜਾ ਇਹ ਕਹੀਏ ਵੀ ਰਿਜ਼ਲਟ ਆ, ਉਹਦਾ ਜਿਹੜਾ ਸਿੱਟਾ, ਉਹ ਅੰਮ੍ਰਿਤਪਾਲ ਦੇ ਸਿਰ ਨਾ ਮੜ੍ਹਿਆ ਜਾਵੇ, ਕਿਉਂਕਿ ਸਾਡੇ ਕੋਲ ਇੱਦਾਂ ਦਾ ਕੋਈ ਪ੍ਰੂਫ ਨਹੀਂ। ਹੋ ਸਕਦਾ ਵੀ ਅੰਮ੍ਰਿਤਪਾਲ ਨੇ ਉਹਨੂੰ ਰੋਕਿਆ ਹੋਵੇ ਵੀ ਭਾਈ ਤੂੰ ਇਹ ਕੰਮ ਨਾ ਕਰ। ਖਾਲਸਾ ਵਹੀਰ ਜੋ ਵੀ ਉਹਨਾਂ ਨੇ ਚਲਾਈ ਸੀ ਆਪਣੇ ਪੰਜਾਬ ਦੇ ਵਿੱਚ ਦੁਨੀਆ ਨੂੰ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਪਬਲਿਕ ਨੂੰ ਦੱਸਣ ਵਾਸਤੇ ਵੀ ਭਾਈ ਇੱਦਾਂ ਦੇ ਕੰਮ ਨਾ ਕਰੋ, ਆਹ ਨਾ ਕਰੋ, ਆਹ ਨਾ ਕਰੋ। ਉਹਦੇ ਵਿੱਚ ਜੇ ਉਹਨਾਂ ਨੇ ਕੋਈ ਚੰਗਾ ਕੰਮ ਕੀਤਾ ਤੇ ਮੈਂ ਬੂਟਾ ਸਿੰਘ ਨੂੰ ਇਹ ਕਹਿਣਾ ਵੀ ਭਾਈ ਬੂਟਾ ਸਿਆਂ, ਤੇਰੀਆਂ ਗੱਲਾਂ ਵੀ ਠੀਕ ਹੈ, ਤੂੰ ਬੋਲ ਵੀ ਵਧੀਆ ਲੈਨਾ, ਤੂੰ ਸਿੱਖ ਕੌਮ ਦਾ ਪ੍ਰਚਾਰਕ ਵੀ ਵਧੀਆ, ਠੀਕ ਆ ਵੀ ਸਮੇਂ-ਸਮੇਂ ਤੇ ਗਲਤੀਆਂ ਹਰ ਇੱਕ ਤੋਂ ਹੁੰਦੀਆਂ ਨੇ, ਤੇਰੇ ਤੋਂ ਵੀ ਹੋਈ ਤੇ ਤੁਸੀਂ ਉਸ ਗੱਲ ਨੂੰ ਮੰਨਿਆ ਵੀ, ਤੁਹਾਡੀ ਇਹ ਬੜੀ ਵੱਡੀ ਗੱਲ ਹੈ ਵੀ ਜਿਹੜਾ ਤੁਸੀਂ ਉਸ ਗੱਲ ਨੂੰ ਮੰਨ ਗਏ, ਮਾਫੀ ਵੀ ਜੋ ਵੀ ਹੋਇਆ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਗਿਆਨੀ ਜੀ, ਤੁਸੀਂ ਇੱਕ ਕੰਮ ਕਰੋ, ਜੇ ਅੰਮ੍ਰਿਤਪਾਲ ਨੇ ਚੰਗੇ ਕੰਮ ਕੀਤੇ ਆ, ਉਹ ਵੀ ਲੋਕਾਂ ਨੂੰ ਦੱਸੋ। ਇਹ ਨਾ ਹੋਵੇ ਵੀ ਤੁਸੀਂ ਆਪਣੇ ਅੰਮ੍ਰਿਤਪਾਲ ਦੇ ਪੋਤੜੇ ਫਰੋਲਦੇ ਫਰੋਲਦੇ ਤੇ ਆਪਣੇ ਸਿੱਖ ਕੌਮ ਦਾ ਢਿੱਡ ਨੰਗਾ ਕਰੀ ਜਾਓ ਵੀ ਸਾਡੀ ਸਿੱਖ ਕੌਮ ਦੇ ਵਿੱਚ ਇੱਦਾਂ ਦੇ ਲੋਕ ਵੀ ਨੇ। ਨਹੀਂ, ਇਸ ਗੱਲ ਨਾਲ ਮੈਂ ਸਹਿਮਤ ਨਹੀਂ ਹਾਂ। ਤੁਸੀਂ ਕਿਰਪਾ ਕਰੋ, ਜੇ ਅੰਮ੍ਰਿਤਪਾਲ ਨੇ ਚੰਗਾ ਕੰਮ ਕੀਤਾ ਤੇ ਉਹਦੇ ਚੰਗੇ ਕੰਮ ਨੂੰ ਵੀ ਦੁਨੀਆ ਨੂੰ ਦੱਸੋ ਵੀ ਸਾਡੇ ਸਿੱਖ ਭਾਈ ਆਹ ਵੀ ਕੰਮ ਕਰਦੇ ਆ। ਇੱਥੇ ਬੜਾ ਸਿੱਖਾਂ ਨੇ ਚੰਗੇ ਕੰਮ ਕੀਤੇ ਆ, ਉਹਨਾਂ ਚੰਗੇ ਕੰਮਾਂ ਨੂੰ ਦੁਨੀਆ ਸਾਹਮਣੇ ਲੈ ਕੇ ਆਓ। ਜੇ ਸਿੱਖਾਂ ਦੇ ਬੁਰੇ ਕੰਮ ਤੁਸੀਂ ਲੈ ਕੇ ਆਉਣੇ ਵੀ ਸਿੱਖਾਂ ਦਾ ਭਰਾ ਆਹ ਕਰਦਾ, ਆਹ ਕਰਦਾ, ਉਹਦਾ ਪਿਓ, ਉਹਦੀ ਮਾਂ ਕਰਦਾ, ਉਹ ਬੋਲੋ, ਪਰ ਜਿਹੜਾ ਬੰਦਾ ਚੰਗੇ ਕੰਮ ਕਰਦਾ ਸਿੱਖ ਬਾਣੇ ਵਿੱਚ, ਤੇ ਉਹਦੇ ਚੰਗੇ ਕੰਮਾਂ ਨੂੰ ਵੀ ਦੁਨੀਆ ਸਾਹਮਣੇ ਰੱਖੋ। ਇਹ ਮੇਰਾ ਇੱਕ ਇਹ ਕਹਿ ਲਓ ਵੀ ਨਸੀਹਤ ਮੰਨ ਲਓ, ਇਹਨੂੰ ਤੁਸੀਂ ਇੱਕ ਵਿਚਾਰ ਮੰਨ ਲਓ, ਜੋ ਮਰਜ਼ੀ ਮੰਨ ਲਓ। ਇਹ ਬੇਨਤੀ ਮੇਰੀ ਭਾਈ ਬੂਟਾ ਸਿੰਘ, ਗਿਆਨੀ ਭਾਈ ਬੂਟਾ ਸਿੰਘ ਨੂੰ ਆ। ਜੇ ਕੋਈ ਬੋਲਦਿਆਂ ਤੋਂ ਗਲਤੀ ਹੋਵੇ ਤੇ ਮਾਫ ਕਰਨਾ। ਜੇ ਵਧੀਆ ਲੱਗੇ ਤਾਂ ਸਾਰੇ ਵੀਰ ਭਾਈ ਸੁਣਿਓ ਵੀ, ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ, ਤਾਂ ਜੋ ਗਿਆਨੀ ਬੂਟਾ ਸਿੰਘ ਕੋਲੇ ਇਹ ਗੱਲਾਂ ਬਾਤਾਂ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।